ਜਿਹੜੀ ਘਟਨਾ ਅੰਮ੍ਰਿਤਸਰ ਦੇ ਵਿੱਚ ਹੋਈ ਹੈ, ਡਾਕਟਰ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸੰਵਿਧਾਨ ਨੂੰ ਫੂਕਿਆ ਗਿਆ ਉੱਥੇ। ਉਹਦਾ ਪੇਪਰ, ਚਾਹੇ ਉਹ ਪਤਾ ਨਹੀਂ ਭਈ ਕੀ ਪੇਪਰ ਸੀ, ਕੋਈ ਸੀ, ਪਰ ਇੰਟੈਂਸ਼ਨ ਜਿਹੜੇ ਬੰਦੇ ਦੀ ਸੀ, ਇੱਕ ਬਹੁਤ ਬੜੀ ਸਾਜ਼ਿਸ਼ ਦੇ ਤਹਿਤ ਇਹ ਕੰਮ ਕੀਤਾ ਗਿਆ। ਔਰ ਉਹ ਵੀ ਜਿਹੜਾ ਕਿ ਸ਼ਰੇਆਮ ਇੱਕ ਚੌਂਕ ਹੈ, ਚੌਂਕ ਦੇ ਵਿੱਚ ਆਮ ਆਵਾਜਾਈ ਹੈ। ਔਰ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰੂੰਗਾ ਜਿਹੜੇ ਦੋ ਚਾਰ ਬੰਦਿਆਂ ਨੇ ਰੋਕਿਆ। ਪਰ ਮੈਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਇੰਨਾ ਸ਼ਰੇਆਮ ਕੋਈ ਘਟਨਾ ਹੁੰਦੀ ਹੈ, ਪੁਲਿਸ ਹੈ, ਹੋਰ ਹੈ, ਉਹਨਾਂ ਨੂੰ ਚਾਹੀਦਾ ਸੀ ਉਹਨੂੰ ਜੇ ਉੱਥੇ ਪਬਲਿਕ ਨੇ ਫੜ ਕੇ ਪੁਲਿਸ ਦੇ ਹਵਾਲੇ ਕੀਤਾ। ਇੱਕ ਗੱਲ ਇਹ ਸੋਚਣ ਵਾਲੀ ਗੱਲ ਹੈ। ਹਾਲਾਤ ਤਾਂ ਅੱਗੇ ਹੀ ਪੰਜਾਬ ਦੇ ਬਹੁਤ ਖਰਾਬ ਨੇ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਰੋਜ਼ ਆਪਾਂ ਦੁਕਾਨਾਂ ਲੁੱਟੀਆਂ ਜਾ ਰਹੀਆਂ, ਖੋਹਾਂ ਹੋ ਰਹੀਆਂ। ਕੀ ਕੀ ਗੱਲ ਕਰ ਸਕੀਏ ਵੀ ਇਹ ਬਦਲਾਅ ਵਾਲਿਆਂ ਨੇ ਜਿਹੜਾ ਬਦਲਾਅ ਲਿਆਉਣਾ ਸੀ, ਉਹ ਲਿਆ ਨਹੀਂ ਸਕੇ। ਪਰ ਇਹ ਮੌਜੂਦਾ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਸਮਾਜ ਵੱਲੋਂ। ਅੱਜ ਸਾਡੇ ਖੰਨੇ ਸ਼ਹਿਰ ਦੇ ਸਾਰੇ ਮਹੱਲਿਆਂ ਦੇ ਜਿਹੜੇ ਆਗੂ ਤੇ ਐਸਸੀ, ਬੀਸੀ ਔਰ ਜਨਰਲ ਪਬਲਿਕ ਦੇ ਵੀ ਲੋਕ, ਨਾ ਸਿਰਫ ਐਸਸੀ ਹੈ ਬਲਕਿ ਮੈਂ ਕਹਿੰਦਾ ਦੂਸਰੇ ਪਬਲਿਕ ਦੇ ਵੀ ਲੋਕਾਂ ਨੇ ਇਸ ਗੱਲ ਦਾ ਬੁਰਾ ਮਨਾਇਆ ਹੈ ਕਿ ਪੰਜਾਬ ਜਿਹੜਾ ਦੇ ਵਿੱਚ ਮੁੜ ਕੇ ਹਾਲਾਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਉਹ ਬੰਦਾ ਜਿਹੜਾ ਕਿ ਫੋਰਨ ਤੋਂ ਆਇਆ ਹੈ, ਦੁਬਈ 'ਚ ਰਹਿੰਦਾ ਰਿਹਾ ਔਰ ਮੋਗੇ ਦੇ ਕੋਲ ਧਰਮਕੋਟ ਦਾ ਰਹਿਣ ਵਾਲਾ ਹੈ, ਉਹਨੂੰ ਇੱਥੇ ਲਿਆਂਦਾ ਗਿਆ, ਉਹ ਤੋਂ ਇਹ ਕੰਮ ਕਰਵਾਇਆ ਗਿਆ। ਸੋਚਣ ਵਾਲੀ ਤਾਂ ਕਿ ਇਹਦੇ ਪਿੱਛੇ ਹੈ ਕੌਣ, ਉਹਨੂੰ ਘੋਖਣ ਦੀ ਜ਼ਰੂਰਤ ਹੈ। ਮੌਜੂਦਾ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਹਾਡਾ ਜਿਹੜਾ ਜੀ ਸਰਕਾਰ ਬਣੀ ਹੈ, ਉਹ ਡਾਕਟਰ ਅੰਬੇਦਕਰ ਦੀ ਫੋਟੋ ਔਰ ਭਗਤ ਸਿੰਘ ਦਾ ਨਾਮ ਲੈ ਕੇ ਤੁਹਾਨੂੰ ਲੋਕਾਂ ਨੇ ਵਰਡਿਕਟ ਦਿੱਤਾ ਹੈ। ਉਸੇ ਤੁਹਾਡੇ ਰਾਜ ਦੇ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਵੇ ਤਾਂ ਤੁਹਾਡੀ ਬਹੁਤ ਬੜੀ ਜ਼ਿੰਮੇਵਾਰੀ ਬਣਦੀ ਹੈ। ਇਹਦੇ ਪਿੱਛੇ ਕੌਣ ਹੈ, ਕੌਣ ਕਰਾਉਣ ਵਾਲੇ ਹੈ ਔਰ ਉਹਦੇ ਖਿਲਾਫ ਕਾਰਵਾਈ ਕਰਕੇ ਲੋਕਾਂ ਨੂੰ ਦੱਸਿਆ ਜਾਵੇ ਵੀ ਇਹ ਕਰਾਉਣ ਵਾਲੇ ਕੌਣ ਨੇ ਲੋਕ, ਕਿਹੜੀ ਏਜੰਸੀ ਹੈ। ਇਸ ਕਰਕੇ ਕੱਲ੍ਹ ਦਾ ਧਰਨਾ ਅਸੀਂ ਜੇ ਸਿੰਬੋਲਿਕ ਹੈ, 11 ਵਜੇ ਕਰਾਂਗੇ, 1 ਘੰਟੇ ਦਾ ਧਰਨਾ ਦੇਵਾਂਗੇ, ਕਿਉਂਕਿ ਅਸੀਂ ਬੰਦ ਬੁੰਦ ਨਹੀਂ ਅਜੇ ਕਰਾਉਣਾ। ਅਜੇ ਸਰਕਾਰ ਨੂੰ ਮੌਕਾ ਦੇਵਾਂਗੇ ਕਿ ਸਰਕਾਰ ਇਹ 'ਤੇ ਕਾਰਵਾਈ ਕਰੇ ਜਿਹੜੀ ਬੇਅਦਬੀ ਹੋਈ ਹੈ ਔਰ ਕਿਹੜੀ ਏਜੰਸੀ ਨੇ ਇਹ ਕਰਾਇਆ, ਕਿਹੜੀਆਂ ਕਿਸੇ ਚਾਹੇ ਸਿਆਸੀ ਪਾਰਟੀ ਨੇ ਕਰਾਇਆ, ਉਹ ਲੋਕਾਂ ਤੱਕ ਪਹੁੰਚਣਾ ਚਾਹੀਦਾ ਹੈ, ਤਾਂ ਜਿਹੜੇ ਹੈ ਸਾਡਾ ਸਮਾਜ ਦੇ ਜਿਹੜੀਆਂ ਭਾਵਨਾਵਾਂ ਨੇ ਉਹ ਸ਼ਾਂਤ ਹੋ ਸਕਣਗੀਆਂ। ਅਦਰਵਾਈਜ਼ ਇਹ ਫਲੇਅਰ ਅਪ ਹੋਊਗੀ, ਨਾ ਸਿਰਫ ਖੰਨੇ 'ਚ, ਬਲਕਿ ਸਾਰੇ ਹਿੰਦੁਸਤਾਨ 'ਚ ਵੀ ਇਹ ਭੜਕ ਸਕਦੀ ਹੈ, ਕਿਉਂਕਿ ਪਿਛਲੇ ਸਮੇਂ ਜਿਹੜਾ ਪਾਰਲੀਮੈਂਟ 'ਚ ਬਿਆਨ ਹੋਇਆ ਹੋਮ ਮਿਨਿਸਟਰ ਸਾਹਿਬ ਦਾ, ਉਹਨਾਂ ਨੇ ਵੀ ਸਾਡੇ ਰਹਿਬਰ ਦੀ ਬੇਇੱਜ਼ਤੀ ਉਹ ਕੀਤੀ ਆ ਬੋਲਦੇ ਹੋਏ। ਇੱਕ ਹੋਮ ਮਿਨਿਸਟਰ ਹੋਵੇ ਹੈ, ਇੱਕ ਪਾਸੇ ਮੋਦੀ ਸਾਹਿਬ ਮਊ ਜਿੱਥੇ ਉਹਨਾਂ ਦਾ ਜਨਮ ਸਥਾਨ ਹੈ ਬਾਬਾ ਸਾਹਿਬ ਡਾਕਟਰ ਸਾਹਿਬ ਦਾ, ਉੱਥੇ ਉਹਦੀ ਬੁੱਤ ਲਵਾਉਂਦੇ ਨੇ, ਉਹਦੀ ਯਾਦਗਾਰਾਂ ਬਣਾਉਂਦੇ ਨੇ। ਦੂਸਰੇ ਪਾਸੇ ਪਾਰਲੀਮੈਂਟ ਦੇ ਵਿੱਚ ਇਸ ਤਰ੍ਹਾਂ ਦੇ ਬਿਆਨ ਦੇਣੇ ਬਹੁਤ ਘਟੀਆ ਸੋਚ ਹੈ, ਮੈਂ ਸਮਝਦਾ। ਔਰ ਉਹ ਅਸੀਂ ਅੱਗੇ ਵੀ ਮੈਂ ਕਿਹਾ ਤਾਂ ਕਿ ਉਹਨਾਂ ਨੂੰ ਮਾਫੀ ਅਜੇ ਤੱਕ ਨਹੀਂ ਮਾਫੀ ਮੰਗੀ ਉਹਨਾਂ ਨੇ, ਮਾਫੀ ਮੰਗਣੀ ਚਾਹੀਦੀ ਹੈ। ਹੋਮ ਮਿਨਿਸਟਰ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ। ਇਹ ਜਿਹੜਾ ਪੰਜਾਬ ਦਾ ਮਸਲਾ ਹੈ, ਪੰਜਾਬ 'ਚ ਜਿਹੜੀ ਬੇਅਦਬੀ ਤਾਂ ਸਾਰੇ ਹਿੰਦੁਸਤਾਨ 'ਚ ਕਈ ਜਗ੍ਹਾ ਹੋਈ ਹੈ, ਸਾਡੇ ਰਾਜ 'ਚ ਵੀ ਹੁੰਦੀ ਰਹੀ ਹੈ। ਜੇ ਮੈਂ ਇਹ ਕਹਾਂ ਵੀ ਸਾਡੇ ਰਾਜ 'ਚ ਨਹੀਂ, ਸਾਡੇ ਰਾਜ 'ਚ ਵੀ ਮਨੂਵਾਦੀ ਲੋਕ ਕਰਦੇ ਰਹੇ ਨੇ। ਇਸ ਕਰਕੇ ਮੈਂ ਜ਼ਿਆਦਾ ਕੁਛ ਨਹੀਂ ਕਹਿੰਦਾ। ਅਸੀਂ ਇਹੀ ਫੈਸਲਾ ਕੀਤਾ ਸਾਰਿਆਂ ਨੇ, ਸਾਰੇ ਮਹੱਲੇ ਵਾਲਿਆਂ ਨੇ, ਇਕੱਲਾ ਇਸ ਨਹੀਂ, ਸਾਰਾ ਖੰਨੇ ਦੇ ਸਾਰੇ ਮਹੱਲਿਆਂ 'ਚੋਂ ਰਿਪਰੈਜ਼ੈਂਟੇਟਿਵ ਆਏ ਨੇ ਕਿ ਕੱਲ੍ਹ ਸਿੰਬੋਲਿਕ ਧਰਨਾ ਦੇਵਾਂਗੇ ਇੱਕ ਘੰਟੇ ਦਾ, ਔਰ ਉਹਦੇ ਬਾਅਦ ਜੇ ਨਹੀਂ ਸਾਨੂੰ ਇਨਸਾਫ ਮਿਲੂਗਾ ਫਿਰ ਅਸੀਂ ਅੱਗੇ ਸੋਚਾਂਗੇ ਕੀ ਕਰਨਾ। ਇਹ ਖੰਨੇ ਦੇ ਲੋਕਲ ਐਸਡੀਐਮ ਸਾਹਿਬ, ਐਸਐਸਪੀ ਸਾਹਿਬ ਔਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਤੁਹਾਡੇ ਰਾਹੀਂ ਕਿ ਕੱਲ੍ਹ ਦਾ ਜਿਹੜਾ ਧਰਨਾ ਸਾਡਾ ਔਰ ਪ੍ਰੋਟੈਸਟ ਹੈ ਜਿਹੜਾ 1 ਘੰਟੇ ਦਾ ਹੋਏਗਾ, 11 ਤੋਂ 12 ਵਜੇ ਤੱਕ ਲੜੇੜੀ ਚੌਕ ਦੇ ਵਿੱਚ ਕਰਾਂਗੇ, ਅਮਨ ਅਮਾਨ ਨਾਲ ਕਰਾਂਗੇ ਔਰ ਸਰਕਾਰ ਨੂੰ ਮੌਕਾ ਦੇਵਾਂਗੇ ਕਿ ਇਸ ਜਿਹੜਾ ਘਟਨਾ ਹੋਈ ਹੈ ਉਹ ਲੋਕਾਂ ਨੂੰ ਦੱਸਣ ਕਿ ਇਹਦੇ ਪਿੱਛੇ ਬੈਕਗਰਾਉਂਡ ਕੀ ਹੈ। ਤੁਹਾਡਾ ਧੰਨਵਾਦ ਮੀਡੀਆ ਦਾ ਵੀ, ਔਰ ਜਿੰਨੇ ਸਾਡੇ ਇੱਥੇ ਸਾਥੀ ਆ ਅੰਬੇਦਕਰ ਦੀ ਸੋਚ ਤੇ ਪਹਿਰਾ ਦੇਣ ਵਾਲੇ, ਉਹਨੂੰ ਮੰਨਣ ਵਾਲੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।